ਪੰਜਾਬ ਦੇ ਮੁੱਖ ਮੰਤਰੀ ਨੇ ਲੁਧਿਆਣਾ ਵਿਖੇ World Skill Campus of Excellence ਲੋਕਾਂ ਨੂੰ ਕੀਤਾ ਸਮਰਪਿਤ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਇਹ ਨੌਜਵਾਨਾਂ ਲਈ ਬਹੁਤ ਲਾਹੇਮੰਦ ਸਾਬਿਤ ਹੋਊਗਾ। ਇਸ ਮੌਕੇ ਤੇ ਕ੍ਰਿਸਟਲ ਸਵਿਚ ਐਂਡ ਗੇਅਰ ਦੇ MD ਉੱਥੇ ਉਪਸਥਿਤ ਰਹੇ। ਉਹਨਾਂ ਨੇ ਇਸ ਪ੍ਰੋਜੈਕਟ ਬਾਰੇ ਵਿਸਤਾਰ ਨਾਲ ਗੱਲ ਕੀਤੀ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਚੁੱਕੀਆਂ ਨੇ। ਮੰਚ ਤੇ ਪਹੁੰਚਣ ਦੇ ਲਈ ਇਹਨਾਂ ਸਾਰਿਆਂ ਨੂੰ ਬਹੁਤ ਹੀ ਸਾਰ ਹੀ ਨਾ ਬਣੇ ਹਥਿਆਰ ਲੋਹਾ, ਬਸ ਬਣੇ ਔਜ਼ਾਰ ਹੀ, ਆਦਮੀ ਕਿਰਤੀ ਬਣੇ ਆਸ਼ਕ ਜਾਂ ਸਿਰਜਣਹਾਰ ਹੀ। ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ, ਉਹ ਵੀ ਪਹੁੰਚ ਚੁੱਕੇ ਨੇ। ਸਰਦਾਰ ਵਿਕਰਮ
ਬਿਰਾਜਮਾਨ। ਇਸ ਤੋਂ ਇਲਾਵਾ ਲੁਧਿਆਣੇ ਦੀ ਪ੍ਰੈਸ ਜਿਹੜੀ ਹੈ ਤੇ ਜੋ ਬਿਰਾਜਮਾਨ। ਇਸ ਤੋਂ ਇਲਾਵਾ ਲੁਧਿਆਣੇ ਦੀ ਪ੍ਰੈਸ ਜਿਹੜੀ ਹੈ ਤੇ ਇੰਡਸਟਰੀ ਚੋਂ ਸੋਨਾਲੀਕਾ ਗਰੁੱਪ ਆਫ ਕੰਪਨੀਆਂ ਦੇ।
ਸਰ, ਅੱਜ ਮੁੱਖ ਮੰਤਰੀ ਸਾਹਿਬ ਆਏ ਆ ਔਰ ਜਿਹੜਾ ਇਹ ਨਵਾਂ ITI ਦਾ ਜਿਹੜਾ ਉਦਘਾਟਨ ਕੀਤਾ ਹੈ, ਕਾਫੀ ਅਪਗ੍ਰੇਡ ਇੱਥੇ ਕੋਰਸਸ ਹੋਣਗੇ। ਕੀ ਲੱਗਦਾ ਹੈ, ਸਕਿੱਲ ਲੇਬਰ ਦੀ ਜਿਹੜੀ ਪ੍ਰੋਬਲਮ ਸੀ ਖਤਮ ਹੋਊਗੀ?
ਹਾਂਜੀ ਜੀ, ਜੋ ਆਪਣੇ ਆਉਣ ਵਾਲੇ ਟਾਈਮ 'ਚ ਜਿਹੜਾ ਆਪਾਂ ਦੇਖ ਰਹੇ ਹਾਂ ਕਿ ਇਲੈਕਟ੍ਰੀਸ਼ੀਅਨ ਜਿਹੜਾ ਹੈਗਾ, ਇਲੈਕਟ੍ਰੀਸ਼ੀਅਨ ਜਿਹੜਾ ਹੈ ਔਰ ਕੰਪਿਊਟਰ ਦੇ ਹੈ ਔਰ ਜ਼ਿਆਦਾਤਰ ਕਰਕੇ ਜਿਹੜੇ ਟੈਕਨੀਕਲ ਟੂਲ ਰੂਮ ਦੇ ਵਿੱਚ ਹੈ ਲੜਕੇ ਨੀਚਲੇ ਲੈਵਲ ਤੇ, ਜਿਹੜੇ ਨੀਚੇ ਗਰਾਊਂਡ ਲੈਵਲ ਤੇ ਵਰਕਿੰਗ ਦੇ ਕਾਫੀ ਜ਼ਿਆਦਾ ਪੰਜਾਬ 'ਚ ਘਟ ਗਏ ਆ। ਇਹ ਸਕਿੱਲ ਸੈਂਟਰ ਕਰਨ ਨਾਲ, ਜਿਵੇਂ ਇੱਥੇ ਤੁਸੀਂ ਅੰਦਰ ਜਾ ਕੇ ਦੇਖੋਗੇ, ITI 'ਚ ਤਕਰੀਬਨ IIT ਦੀ ਫੈਸਿਲਿਟੀ ਆ ਰਹੀਆਂ, ਉੱਦਾਂ ਦੀ ਸਹੂਲਤ ਆ ਰਹੀ ਹੈ। ਜਿੰਨੇ ਜ਼ਿਆਦਾ ਇੰਸਟਰੂਮੈਂਟ ਹੈ, ਇਲੈਕਟ੍ਰੋਨਿਕ ਆ ਚੁੱਕੇ ਹੈ। ਜਿਵੇਂ ਅਸੀਂ ਵੀ ਇਹ ਮਾਡਰਨਾਈਜ਼ ਚੇਂਜੇਬਲ ਲਗਾਇਆ, LED lighting ਦਾ ਸਿਸਟਮ ਹੈ, ਨਵੇਂ ਟਾਈਪ ਦੇ ਗੀਜ਼ਰ ਹੈ। ਅਸੀਂ ਉਹਨੂੰ ਖੋਲ੍ਹ ਕੇ ਅੰਦਰ ਕੀ ਕੀ ਚੀਜ਼ ਹੈ, ਕਿਵੇਂ ਹੈ, ਟੈਕਨੀਕਲ ਥਿਓਰੈਟੀਕਲ ਤਾਂ ਇੰਸਟੀਚਿਊਟ ਪੜ੍ਹਾ ਰਹੇ ਆ, ਪ੍ਰੈਕਟੀਕਲ ਕੀ ਚੀਜ਼ਾਂ ਆ, ਉਹਦੇ ਲਈ ਅਸੀਂ ਸਾਰੇ ਕੰਪੋਨੈਂਟ ਦਾ ਅੰਦਰ ਅਸੀਂ ਡਿਸਪਲੇ ਕੀਤਾ। ਨਾਲ ਨਾਲ ਅਸੀਂ ਵੀ ਇਸ ਸਾਲ ਜਿੱਦਾਂ ਅਸੀਂ 40 ਤੋਂ 45 ਲੜਕੇ EMPLOYMENT ਦਿੱਤੀ ਹੈ ਆਪਣੀ ਕੰਪਨੀ 'ਚ, ਅਸੀਂ ਹਰ ਸਾਲ ਸਾਡਾ ਟਾਰਗੇਟ ਹੈ ਤਕਰੀਬਨ 70 ਤੋਂ 80 ਜਿਹੜੇ ਲੜਕੇ ਆ, ਹਰ ਸਾਲ ਅਸੀਂ ਕ੍ਰਿਸਟਲ ਨੇ EMPLOYMENT ਦੇਗਾ ਜੀ।
ਸਰ, ਹੋਰ ਕਿੱਦਾਂ ਦਾ ਯੋਗਦਾਨ ਪਾਇਆ ਗਿਆ? ਦੇਖਿਆ ਤੁਹਾਡਾ ਲੋਗੋ ਵੀ ਲੱਗਿਆ ਔਰ ਕਾਫੀ ਤੁਸੀਂ ਸਹਿਯੋਗ ਵੀ ਕਰ ਰਹੇ ਹੋ।
ਹਾਂਜੀ, ਇਹਦੇ 'ਚ ਇਹੀ ਸੀਗਾ ਕਿ ਪਹਿਲਾਂ ਜੋ ਪ੍ਰੈਕਟੀਕਲੀ ਪ੍ਰੋਡਕਟਸ ਹੈ, ਪ੍ਰੈਕਟੀਕਲੀ ਖੋਲ੍ਹ ਕੇ ਔਰ ਉਹਦੀ ਐਜੂਕੇਸ਼ਨ ਦੇਣ ਲਈ ਐਕਚੁਅਲ ਪ੍ਰੋਡਕਟ ਇੱਥੇ ਅਵੇਲੇਬਲ ਹੋਣਾ ਜ਼ਰੂਰੀ ਸੀਗਾ। ਟੋਟਲ ਸੀਰੀਜ਼ 'ਚ ਮੋਰ ਦੈਨ 200 ਪ੍ਰੋਡਕਟ ਇਹਦੇ ਉੱਤੇ ਅੰਦਰ ਸਾਡੇ ਇੰਸਟੀਚਿਊਟ ਦੇ ਵਿੱਚ ਅਸੀਂ ਡਿਸਪਲੇ ਕੀਤੇ ਆ ਤੇ ਨਾਲ ਨਾਲ ਅਸੀਂ ਉਹਨਾਂ ਦੇ ਟੈਕਨੀਕਲ ਪੋਸਟਰ ਵੀ ਲਗਾਏ ਆ ਕਿ ਸ਼ੁਰੂ ਤੋਂ ਹੀ ਥਿਓਰੈਟੀਕਲ ਦੇ ਨਾਲ ਨਾਲ ਅਸੀਂ ਪ੍ਰੈਕਟੀਕਲ ਉਹਨਾਂ ਨੂੰ ਨੌਲੇਜ ਦਈਏ।
ਕਿੰਨੇ ਸਰ ਜਿਹੜੇ ਹੈਗੇ ਕੋਰਸਿਸ ਅਵੇਲੇਬਲ ਹੈ ਔਰ ਕਿੰਨੇ ਕੁ ਸਟੂਡੈਂਟਸ ਇਹਦਾ ਫਾਇਦਾ ਲੈ ਸਕਦੇ?
ਇੱਦਾਂ ਹੈ ਕਿ ਪਿਛਲੇ ਸਾਲ 1200 ਸੀ, ਹੁਣ 10 2000 ਹੋਏ ਆ। ਤਕਰੀਬਨ ਅਗਲੇ 2 ਸਾਲ 'ਚ ਇਹਨਾਂ ਦਾ IIT Gill road ਲੁਧਿਆਣੇ ਦਾ ਟਾਰਗੇਟ 5000 ਬੱਚੇ ਦਾ ਆ, ਜਿਹਦੇ 'ਚ ਮਕੈਨੀਕਲ ਕੋਰਸ ਵੀ ਹੈ, ਇਲੈਕਟ੍ਰੀਕਲ ਕੋਰਸ ਵੀ ਹੈ, ਇਲੈਕਟ੍ਰੋਨਿਕ ਦੇ ਕੋਰਸ ਵੀ ਹੈ, ਅੰਦਰ ਰੋਬੋਟ ਵੀ ਲੱਗੇ ਆ। ਟੋਟਲ ਹਾਈ ਟੈਕਨੋਲੋਜੀ, ਜਿੱਦਾਂ ਕਿ ਮਾਡਰਨਾਈਜ਼ ਟੈਕਨੋਲੋਜੀ ਮਸ਼ੀਨੀ 'ਚ ਆਈ ਹੈ, ਉੱਦਾਂ ਹੀ ਅਸੀਂ ਇਲੈਕਟ੍ਰੀਕਲ ਦੇ ਵਿੱਚ ਜਿਹੜੀ ਮਾਡਰਨਾਈਜ਼ ATS ਹੈ, ਟੈਕਨੋਲੋਜੀ ਹੈ, LED ਦੇ ਵਿੱਚ ਆਊਟਡੋਰ ਲਾਈਟਿੰਗ ਹੈ, ਸਾਰੇ ਅਸੀਂ ਡਿਸਪਲੇ ਕਰਕੇ ਉਹ ਅੰਦਰ ਅਸੀਂ ਸੈਂਪਲ ਸਬਮਿਟ ਕਰੇ।
ਸਰ, ਨੌਜਵਾਨਾਂ ਨੂੰ ਕੀ ਅਪੀਲ ਰਹੂਗੀ ਜਿਹੜੇ ਇਸ ਖੇਤਰ 'ਚ ਅੱਗੇ ਆਉਣਾ ਚਾਹੁੰਦੇ ਆ?
ਮੈਂ ਸੁਰਜੀਤ ਸਿੰਘ ਜੱਗਾ, MD crystal switch gear.
ਅੱਜ ਚੀਫ ਮਿਨਿਸਟਰ ਪੰਜਾਬ ਦੇ ਭਗਵੰਤ ਮਾਨ ਜੀ ਇੱਥੇ ਆਏ ਹਨ ਤੇ ਉਹਨਾਂ ਨੇ ਜਿਹੜੀ ਪੁਰਾਣੀ ਇੱਥੇ IT ਸੀਗੀ, ਉਹਦੀ ਸਾਰੀ ਟੋਟਲੀ ਰੈਨੋਵੇਸ਼ਨ ਕਰ ਦਿੱਤੀ ਹੈ। ਚਾਹੇ ਮਕੈਨੀਕਲ ਜੋਬ ਹੈਗੀ ਹੈ, ਲੈਬੋਰਟਰੀ ਹੈ ਉਹਨਾਂ ਦੀ, ਚਾਹੇ ਹੋਰ ਕੋਈ ਹੈ, ਇਲੈਕਟ੍ਰੋਨਿਕ ਦੀ ਹੈ, ਇਲੈਕਟ੍ਰੀਕਲ ਦੀ ਹੈ। ਇਹਦਾ ਸਾਰੇ ਵਿੱਚ ਮਰੂਤੀ ਹੈ, ਗੋਦਰੇਜ ਆਇਆ, ਸ਼ਨਾਈਡਰ ਵੀ ਆਇਆ ਹੋਇਆ ਹੈਗਾ ਵਾ, ਸੋਨਾਲੀਕਾ ਤੋਂ ਆਏ ਹੈਗੇ ਆ। ਇਲੈਕਟ੍ਰੀਕਲ ਦੇ ਵਿੱਚ ਸਾਨੂੰ ਉਹਨਾਂ ਨੇ ਜੋ ਦਿੱਤਾ, ਸਾਨੂੰ ਹਾਲ ਇੱਕ ਦਿੱਤਾ ਵੀ ਤੁਸੀਂ ਇਹਨੂੰ ਬੱਚਿਆਂ ਨੂੰ ਸਮਝਾਓ। ਅਸੀਂ ABC ਤੋਂ ਉੱਥੇ ਲੈ ਕੇ, ਸਟਾਰਟ ਤੋਂ ਉੱਥੇ ਲੈ ਕੇ ਵੀ ਕਿ ਕੀ ਇਲੈਕਟ੍ਰਿਸਿਟੀ ਹੁੰਦੀ ਕੀ ਹੈ, ਉਹ ਕਿਵੇਂ ਇਹਨੂੰ ਅਸੀਂ ਕਰਨਾ, ਉਹਦੀ ਡੋਮੈਸਟਿਕ ਡਾਇਗਰਾਮ ਕੀ ਹੈਗੀ ਹੈ, ਇੰਡਸਟਰੀਅਲ ਡਾਇਗਰਾਮ ਕੀ ਹੈ, ਹਰ ਚੀਜ਼ ਹਰ ਇੱਕ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹ ਉੱਥੇ ਲੇਟ ਜੋ ਡਾਇਗਰਾਮ ਅਸੀਂ ਦਿੱਤੀਆਂ। ਅਸੀਂ ਪ੍ਰੋਡਕਟ ਸਾਰੇ ਆਪਣੇ ਵੱਲੋਂ ਕ੍ਰਿਸਟਲ ਨੇ ਸਪਾਂਸਰ ਸਾਰੇ ਕੀਤੇ ਹਨ। ਔਰ ਮੇਰਾ ਆਪਣਾ ਖਿਆਲ ਹੈਗਾ ਵੀ ਅਗਰ ਬੱਚੇ ਸਹੀ ਤਰੀਕੇ ਨਾਲ ਐਜੂਕੇਟ ਹੋ ਜਾਣਗੇ, ਇੱਥੇ ਸਟਰਕਚਰ ਸਮਝਾ ਦੇਣਗੇ ਸਾਡੀ ਪ੍ਰੋਡਕਟ ਨੂੰ ਤਾਂ ਦਿਖਾ ਕੇ, ਕਿਉਂਕਿ ਉਹਨੂੰ ਫਿਜ਼ੀਕਲ ਦੇਖਣ ਨੂੰ ਮਿਲਿਆ। ਜਿਹੜਾ ਕਿ ਉਹਨੂੰ ਸੁਣਦੇ ਆ ਕਿ ਚੇਂਜ ਵਰਸਸ ਹੁੰਦਾ ਸੀ, ਹੁਣ ਸਾਹਮਣੇ ਚੇਂਜ ਵਰਸਸ ਪਿਆ, ਉਹਦੇ ਕਨੈਕਸ਼ਨ ਕਿਸ ਤਰ੍ਹਾਂ ਕਰਨਾ, ਉਹ ਵੀ ਕਨੈਕਸ਼ਨ ਵੀ ਕੀਤੇ ਅਸੀਂ ਦੱਸ ਰਹੇ ਹਾਂ। ਤੇ ਮੇਰੇ ਖਿਆਲ ਆਉਣ ਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਵੀ ਉਹ ਨੌਕਰੀਆਂ ਕਰਦੇ ਮਿਲ ਜਾਣਗੀਆਂ, ਉਸ ਸਮੇਂ ਸਰਵਿਸ ਪ੍ਰੋਵਾਈਡਰ ਬਣਨਗੇ। ਖੁਦ ਸਰਵਿਸ ਨਹੀਂ ਮਿਲੂਗੀ ਉਹਨੂੰ, ਸਰਵਿਸ ਪ੍ਰੋਵਾਈਡਰ ਬਣਨਗੇ। ਇਹ ਮੇਰਾ ਖਿਆਲ ਹੈਗਾ। ਉਹ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਵੀ 5000 ਬੱਚਾ ਦਾ ਹੈਗਾ, ਇਹਨਾਂ ਦਾ ਹੈਗਾ ਜੋ ਐਸਟੀਮੇਟ ਹੈਗਾ ਵੀ ਬਣੂਗਾ, ਤੇ ਇਹਦਾ ਵੀ ਜੋ ਆਉਣ ਵਾਲੇ ਟਾਈਮ ਦੇ ਵਿੱਚ ਮਤਲਬ ਜਿਹੜੇ ਨਵਾਂ ਆਪਣਾ ਨੌਜਵਾਨ ਹੈਗਾ, ਪੀੜ੍ਹੀ ਹੈਗੀ ਆ, ਕਾਫੀ ਐਜੂਕੇਟਡ ਹੋ ਜਿਹੜੀ। ਔਰ ਅਸੀਂ ਕ੍ਰਿਸਟਲ ਵੱਲੋਂ ਉਹਨਾਂ ਨੂੰ ਆਫਰ ਦਿੱਤੇ ਹੈਗੇ ਕਿ ਸਾਨੂੰ ਹਰ ਵੇਲੇ ਤੁਸੀਂ ਹਰ ਬੈਚ ਦੇ 25-30 ਸਟੂਡੈਂਟ ਸਾਨੂੰ ਹਰ ਬੈਚ ਦੇ ਚੋਂ ਭੇਜੋ, ਅਸੀਂ ਇਹਨੂੰ ਨੌਕਰੀ ਪ੍ਰੋਵਾਈਡ ਕਰਾਂਗੇ।
ਸਰ, ਜਿੱਦਾਂ ਇਹ ਸਕਿੱਲ ਜਿਹੜੀ
Thank you.